ਇਹ ਭਾਰ ਰੱਬ ਵਿੱਚ ਤੇ ਮਾਇਆ ਵਿੱਚ ਸ਼ਰਤ ਲੱਗਦੀ ਰੱਬ ਨੇ ਕਿਹਾ ਮਾਇਆ ਦੇਖ ਦੁਨੀਆ ਮੈਨੂੰ ਪੂਜਦੀ ਹੈ ਘਰ ਘਰ ਲੋਕ ਮੇਰੇ ਨਾਮ ਦੀ ਜੋਤ ਜਗਾਉਂਦੇ ਨੇ ਘਰ ਘਰ ਦੇ ਅੰਦਰ ਲੋਕ ਮੈਨੂੰ ਪੂਜਦੇ ਨੇ ਗੁਰਦੁਆਰੇ ਮੰਦਰ ਮਸਜਿਦ ਸਭ ਲੋਕ ਮੈਨੂੰ ਪੂਜ ਰਹੇ ਨੇ ਮਾਇਆ ਤੈਨੂੰ ਮੈਂ ਬਣਾਇਆ ਜ਼ਰੂਰ ਹੈ ਬਲਸ਼ਾਲੀ ਪਰ ਤੂੰ ਮੇਰੇ ਨਾਲੋਂ ਵੱਡੀ ਨਹੀਂ ਹੋ ਸਕਦੀ ਕਹਿੰਦੇ ਰੱਬ ਦੀ ਬਣਾਈ ਮਾਇਆ ਨੇ ਹੱਸ ਕੇ ਕਿਹਾ ਰੱਬ ਜੀ ਮੰਦਰ ਤਾਂ ਤੁਹਾਡੇ ਹੀ ਬਣੇ ਨੇ ਗੁਰਦੁਆਰੇ ਮਸਜਿਦ ਮੰਦਰ ਢੋਟੇ ਬਣੇ ਨੇ ਲੋਕ ਜੋਤਾਂ ਢੋਡੀਆਂ ਲਾਉਂਦੇ ਨੇ ਨਾਮ ਢੋਡਾ ਹੀ ਜਪਦੇ ਨੇ ਪਰ ਅਸਲੀਅਤ ਇਹ ਐ ਸਭ ਕੁਝ ਕਰਕੇ ਮੰਗਦੇ ਮੈਨੂੰ ਹੀ ਨਹੀਂ ਹੋ ਗੁਰਦੁਆਰੇ ਮੰਦਰ ਢੋਟੇ ਜਰੂਰ ਨੇ ਪਰ ਉੱਥੇ ਜਾਣ ਵਾਲੇ ਮੰਗਦੇ ਸਿਰਫ ਮੈਨੂੰ ਨੇ ਤੇ ਰੱਬ ਨੇ ਕਿਹਾ ਨਹੀਂ ਐ ਨਹੀਂ ਹੋ ਸਕਦਾ ਤੇ ਕਈ ਨੇ ਮਾਇਆ ਨੇ ਕਿਹਾ ਵੇਖ ਲਓ ਫਿਰ ਚਲੋ ਸ਼ਰਤ ਲੱਗਦੇ ਇੱਕ ਉਹ ਬੰਦਾ ਲੱਭਿਆ ਜਿਹੜਾ ਨਾਮ ਜਪ ਰਿਹਾ ਹੈ ਉਹ ਬੰਦਾ ਲੱਭਿਆ ਜਿਹੜਾ ਸਭ ਤੋਂ ਪਹਿਲਾਂ ਜਾਗਦਾ ਹੈ ਇਸ਼ਨਾਨ ਪਾਣੀ ਕਰਦਾ ਹੈ ਬੜਾ ਪੂਜਾ ਪਾਠ ਕਰ ਰਿਹਾ ਹੈ ਪਰ ਘਰੋਂ ਗਰੀਬ ਹੈ ਤੇ ਕਈ ਨੇ ਉਸ ਜਗ੍ਹਾ ਉੱਤੇ ਮਾਇਆ ਫਿਰ ਰੂਪ ਧਾਰਨ ਕਰਕੇ ਆ ਗਈ ਰੱਬ ਨੇ ਤੇ ਪਹਿਲਾਂ ਦਿਆ ਜਾਂਦੇ ਤੇ ਬਾਅਦ ਵਿੱਚ ਮਾਇਆ ਤੂੰ ਆਈ ਵੇਖਦੇ ਸਤਕਾਰ ਕਿਦੈ ਕਿਉਂਕਿ ਲੋਕ ਪੂਜੇ ਰੱਬ ਦੀ ਕਰਦੇ ਨੇ ਨਾਮ ਰੱਬ ਦਾ ਜਪਦੇ ਨੇ ਜਦੋਂ ਦੇ ਘਰ ਵਿੱਚ ਰੱਬ ਮਾਨਸ ਦੇ ਦਾ ਭੇਖ ਧਾਰਨ ਕਰਕੇ ਚਲਾ ਗਿਆ ਸਾਧੂ ਬਣ ਕੇ ਘਰ ਵਿੱਚ ਪਰਵੇਸ਼ ਕੀਤਾ ਉਹਨੇ ਜਿਉਂ ਹੈ ਕਹਿਵੇ ਚਲੋ ਸਾਧੂ ਹੈ ਜਲ ਪਾਣੀ ਸ਼ਕਾਇਆ ਉਹਨੋਂ ਸਾਧੂ ਭੇਖ ਵਿੱਚ ਸ਼ਰੀਰ ਕਹਿੰਦਾ ਵੀ ਮੈਂ ਰੱਬ ਆ ਉਨਾਂ ਨੇ ਕਹਿੰਦਾ ਠੀਕ ਹੈ ਵੇਂ ਗਰ ਰੱਬ ਮੈਂ ਕਿਵੇਂ ਮੱਲਾ ਵੀ ਤੂੰ ਰੱਬ ਹੈ ਮੈਂ ਰੱਬ ਨੂੰ ਮੰਨਦਾ ਉਹਦਾ ਨਾਮ ਜਪਦਾ ਪਰ ਐ ਕਿਵੇਂ ਮੰਨਣਾ ਰੱਬ ਉਹ ਕਹਿੰਦਾ ਤੂੰ ਮੰਨ ਲਾ ਭਈ ਮੈਂ ਰੱਬ ਕਹਿੰਦਾ ਚਲੋ ਸਾਧੂ ਸੰਤ ਰੱਬ ਦਾ ਰੂਪ ਹੁੰਦੇ ਕੋਈ ਨਹੀਂ ਜਲ ਪਾਣੀ ਛਕੋ ਸਾਧੂ ਮਹਾਰਾਜ ਜਲ ਪਾਣੀ ਛਕਾਇਆ ਘਰ ਵਿੱਚ ਬਿਠਾਇਆ ਬੜੀ ਇੱਜ਼ਤ ਮਾਨ ਦਿੱਤੀ ਚਲੋ ਸਾਧੂ ਕਹਿ ਰਿਹਾ ਮੈਂ ਰੱਬ ਹਾਂ ਹੋ ਸਕਦਾ ਇਹ ਰੱਬ ਹੋਵੇ ਉਹਨੇ ਤਖਤ ਪੋਸ਼ ਉੱਤੇ ਨਵੀਂ ਚਾਦਰ ਬਿਸਤਰਾ ਪਿਛਾ ਕੇ ਬਿਠਾਇਆ ਐਨੇ ਨੂੰ ਮਾਇਆ ਰੂਪ ਧਾਰਨ ਕਰਕੇ ਆ ਗਈ ਕਹਿੰਦੇ ਮਾਇਆ ਨੇ ਰੂਪ ਧਾਰਨ ਕੀਤਾ ਹੋਇਆ ਉਹਨੇ ਪੂਰਾ ਸਰੀਰ ਆਪਣਾ ਸੋਨੇ ਦੇ ਨਾਲ ਗਹਿਣਿਆਂ ਨਾਲ ਲੱਦੀ ਪਈ ਹੈ ਆ ਕੇ ਦਰਵਾਜ਼ਾ ਖੜਕਾਇਆ ਅਤ ਸੁੰਦਰ ਮਾਇਆ ਸਰੀਰ ਤੇ ਬੇਅੰਤ ਗਹਿਣੇ ਉਹਦੇ ਲਟਕ ਰਹੇ ਨੇ ਸੋਨੇ ਦੇ ਉਹਨੇ ਦਰਵਾਜ਼ਾ ਖੜਕਾਇਆ ਭਗਤ ਬਾਹਰ ਆਇਆ ਉਹਨੇ ਵੇਖਿਆ ਕੋਈ ਬਹੁਤ ਅਮੀਰ ਮਾਈ ਆਈ ਹੈ ਹੱਥ ਜੋੜ ਕੇ ਕਹਾਂ ਮਾਈ ਸਾਡੇ ਘਰ ਕਿਵੇਂ ਉਹਨਾਂ ਕਾ ਭਾਈ ਮੈਨੂੰ ਲੋਕ ਮਾਇਆ ਕਹਿੰਦੇ ਨੇ ਮੇਰੀ ਪੂਜਾ ਕਰਦੇ ਨੇ ਮੈਂ ਵੀ ਤੇਰੇ ਘਰ ਆਈ ਆਂ ਕੁਝ ਹਲ ਪਾਣੀ ਸ਼ਿਕਾ ਉਹਨਾਂ ਕਾ ਜੀ ਹੁਣੇ ਸ਼ਿਕਾ ਦਿੰਨੇ ਆ ਅੰਦਰੋਂ ਕਟੋਰਾ ਭਰ ਕੇ ਪਾਣੀ ਦਾ ਲਿਆਇਆ ਤੇ ਕਹਿੰਦੇ ਉਹ ਮਾਇਆ ਨੇ ਕਿਹਾ ਵੇ ਮੈਂ ਕਿਸੇ ਦੇ ਭਾਂਡਿਆਂ ਚ ਪਾਣੀ ਨਹੀਂ ਪੀਂਦੀ ਮੇਰੇ ਆਪਣੇ ਬਰਤਨ ਨੇ ਮੈਂ ਸੋਨੇ ਦੇ ਬਰਤਨਾਂ ਵਿੱਚ ਪਾਣੀ ਪੀਂਦੀ ਵਾ ਲਿਆ ਪਾਣੀ ਇਹਦੇ ਵਿੱਚ ਪਾ ਦੇ ਇੱਕ ਸੋਨੇ ਦਾ ਗਲਾਸ ਉਸ ਮਾਈ ਨੇ ਸਾਹਮਣੇ ਕੀਤਾ ਪਾਣੀ ਭਰਿਆ ਤੇ ਉਹ ਭਗਤ ਵੇਖ ਰਿਹਾ ਉਹਦੇ ਪਰਿਵਾਰ ਵਾਲੇ ਵੇਖਦੇ ਨੇ ਉਹਨੇ ਭਰ ਕੇ ਪਾਣੀ ਦਾ ਗਲਾਸ ਸੋਨੇ ਦੇ ਗਲਾਸ ਵਿੱਚ ਪਾ ਕੇ ਪਾਣੀ ਪੀਤਾ ਪੀਣ ਤੋਂ ਬਾਅਦ ਉਹ ਗਲਾਸ ਮਾਇਆ ਨੇ ਭਗਾ ਕੇ ਤੇ ਵਿੜੇ ਛੱਡ ਦਿੱਤਾ ਤੇ ਉਹ ਬੰਦਾ ਹੱਥ ਜੋੜ ਕੇ ਕਹਿੰਦਾ ਮਾਇਆ ਨੂੰ ਕਹਿੰਦਾ ਮਾਤਾ ਜੀ ਆ ਤੁਸੀਂ ਗਲਾਸ ਛੱਡ ਜਲਿਓ ਸੋਨੇ ਦਾ ਇਹ ਕਿਉਂ ਛੱਡ ਦਿੱਤਾ ਕਹਿੰਦੇ ਬਈ ਮੇਰੀ ਤਾਂ ਇਹ ਇਸ ਤਰ੍ਹਾਂ ਦੀ ਆਦਤ ਹੈ ਜਿਹੜੀ ਚੀਜ਼ ਵਿੱਚ ਮੈਂ ਕੋਈ ਭਾਂਡੇ ਚ ਖਾ ਲਾਂ ਮੈਂ ਉੱਥੇ ਸੁੱਟ ਦਿੰਨੀ ਆ ਜੇ ਮੈਂ ਭਾਂਡੇ ਵਿੱਚ ਜੋ ਵੀ ਖਾਵਾਂ ਪੀਵਾਂ ਮੈਂ ਉਹਨੂੰ ਦੁਬਾਰਾ ਨਹੀਂ ਵਰਤਦੀ ਇੱਕੋ ਵਾਰ ਮੈਂ ਵਰਤਦੀ ਵਾਂ ਉਹਦੇ ਵਿੱਚ ਜੋ ਖਾ ਲਾਂ ਉਹ ਭਾਂਡਾ ਉੱਥੇ ਸੁੱਟ ਦਈ ਦੇ ਮੈਂ ਪਾਣੀ ਪੀਤਾ ਹੁਣ ਦੁਬਾਰਾ ਇਹ ਝੂਠਾ ਭਾਂਡਾ ਨਹੀਂ ਵਰਤ ਸਕਦੇ ਇਹਨੂੰ ਇੱਥੇ ਸੁੱਟ ਦਿੱਤਾ ਤੇ ਦਵਾ ਦਾ ਬੇੜੇ ਵਿੱਚੋਂ ਬੰਦੇ ਨੇ ਚੁੱਕਿਆ ਗੌਰ ਨਾਲ ਵੇਖਿਆ ਸੋਨੇ ਦਾ ਗਲਾਸ ਹੈ ਤੇ ਹੁਣ ਹੱਥ ਜੋੜ ਕੇ ਕਹਿੰਦਾ ਜੀ ਇੱਕ ਗਲਾਸ ਹੋਰ ਪੀਵਾਂ ਮੈਂ ਪਾਣੀ ਦਾ ਇਹਦਾ ਮਤਲਬ ਹੈ ਦੂਜਾ ਵੀ ਸੁੱਟ ਜਾਣਾ ਕੋਈ ਜਲਪਾਣੀ ਹੋਰ ਛਕੋ ਐ ਬਾਹਰੋਂ ਨਾ ਨਾ ਜਾਓ ਹੋਰ ਕੋਈ ਛਕਣੇ ਇੱਕ ਗਲਾਸ ਹੋਰ ਪਾਣੀ ਦਾ ਪੀਓ ਉਹਨਾਂ ਕਹੇ ਭਗਤ ਦਾ ਪਾਣੀ ਵੀ ਪੀ ਮੰਗੇ ਭੋਜਨ ਪ੍ਰਸ਼ਾਦਾ ਵੀ ਛਕਾਂਗੇ ਫਿਰ ਤੇ ਮਨ ਚ ਆਇਆ ਵੇ ਥਾਲ ਕੋਲੀ ਗਲਾਸ ਚਮਚਾ ਕਿੰਨੇ ਭਾਂਡੇ ਹੋ ਜਾਣੇ ਜੀ ਭੋਜਨ ਵੀ ਸ਼ਕੋਗੇ ਹਾਂ ਭੋਜਨ ਵੀ ਸ਼ਕਾਂਗੇ ਜਲਪਾਣੀ ਸ਼ਕਾਂਗੇ ਭੋਜਨ ਵੀ ਸ਼ਕਾਂਗੇ ਪ੍ਰਸ਼ਾਦਾ ਸ਼ਕਾਂਗੇ ਪਰ ਜਿਹੜਾ ਬੰਦਾ ਅੰਦਰ ਬਿਠਾਇਆ ਹੋਇਆ ਹੈ ਨਾ ਪਹਿਲਾਂ ਉਹਨੂੰ ਬਾਹਰ ਕੱਢ ਮੈਂ ਉਹਦੀ ਜਗ੍ਹਾ ਤੇ ਪਲੰਘ ਤੇ ਬਹਿਣਾ ਹੈ ਉਹਨੂੰ ਬਾਹਰ ਕੱਢ ਉਹ ਭਗਤ ਕਹਿਣਾ ਜੀ ਉਹ ਤਾਂ ਸਾਧੂ ਉਹ ਤਾਂ ਕਹਿਣਾ ਮੈਂ ਰੱਬਾਂ ਕਹਿੰਦੀ ਫੇਰ ਦੇਖ ਲੈ ਨਹੀਂ ਤਾਂ ਮੈਂ ਜਾ ਰਹੀ ਐ ਉਸੇ ਵਕਤ ਉਹਨੇ ਹੱਥ ਜੋੜ ਕੇ ਰੱਬ ਨੂੰ ਵੀ ਕਿਹਾ ਮਹਾਰਾਜ ਤੁਸੀਂ ਜਰਾ ਜਾਓ ਮੈਂ ਮਾਇਆ ਦੀ ਸੇਵਾ ਕਰਨੀ ਹੈ ਤੁਸੀਂ ਫਿਰ ਕਿਤੇ ਆ ਜਾਓ ਸਾਧੂ ਮਹਾਰਾਜ ਉਹ ਕਹਿ ਲਓ ਮੈਂ ਰੱਬ ਹੈ ਨਾ ਕੋਈ ਗੱਲ ਨਹੀਂ ਰੱਬ ਆ ਤੁਸੀਂ ਜਾਓ ਸਾਥ ਸੰਗਤ ਉਹ ਰੱਬ ਉੱਠਿਆ ਉੱਠ ਕੇ ਚਲਾ ਗਿਆ ਅਜੇ 10 ਕਦਮ ਵਾਰ ਗਿਆ ਬੇੜੇ ਚੋਂ ਗੇੜਾ ਮਾਰ ਕੇ ਮਾਇਆ ਵੀ ਵਾਰ ਚਲੀ ਗਈ ਰੱਬ ਨੂੰ ਜਾ ਕੇ ਆਵਾਜ਼ ਮਾਰ ਕੇ ਕਹਿੰਦੀ ਹੈ ਵੇਖ ਲਓ ਦੁਨੀਆ ਕਿਸ ਤਰ੍ਹਾਂ ਦੀ ਹੈ ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿਤਨਾ ਰਹੋ ਕੋਈ ਇਸ ਸੰਸਾਰ ਮਾਇਆ ਮੋਹ ਦੇ ਅੰਦਰ ਗਲਤਾਨ ਹੈ ਤੇ ਕਹਿੰਦੇ ਜਦੋਂ ਮਾਇਆ ਬਾਹਰ ਚਲੀ ਗਈ ਨਾ ਹੁਣ ਉਹ ਭਗਤ ਹੱਥ ਜੋੜ ਕੇ ਕਹਿੰਦੇ ਮਾਇਆ ਤੁਸੀਂ ਤਾਂ ਕਹਿੰਦੇ ਸੀ ਭੋਜਨ ਪ੍ਰਸ਼ਾਦਾ ਛਕਾਂਗੀ ਹੁਣ ਤੁਸੀਂ ਬਿਨਾਂ ਛਕਿਆ ਕੁਝ ਵਿੜੇ ਤੋਂ ਬਾਹਰ ਚਲੇਗਾ ਕਿਉਂ ਉਹਨਾਂ ਕਾ ਭਗਤਾ ਜਿੱਥੇ ਰੱਬ ਦਾ ਵਾਸਾ ਮੈਨੂੰ ਉੱਥੇ ਮਗਰਮਗਰ ਹੋਣਾ ਪੈਂਦਾ ਇਹ ਵੱਗੇ ਤੇਰੇ ਘਰ ਵਿੱਚ ਰੱਬ ਸੀ ਸਾਡੀ ਤਾਂ ਸ਼ਰਤ ਲੱਗੀ ਸੀ ਤੇ ਗੱਲ ਵਿਖਾਈ ਐ ਇਹ ਵਕਿਆ ਭਗਤ ਰੱਬ ਸੀ ਇਹ ਕੋਈ ਸਾਧੂ ਨਹੀਂ ਸੀ ਸ਼ਾਕਸ਼ਾਤ ਰੱਬ ਐ ਜਿੱਥੇ ਰੱਬ ਦਾ ਵਾਸਾ ਹੈ ਉੱਥੇ ਮਾਇਆ ਨੂੰ ਤਾਂ ਆਉਣਾ ਹੀ ਪੈਂਦਾ ਤੂੰ ਰੱਬ ਨੂੰ ਘਰੋਂ ਕੱਢ ਦਿੱਤਾ ਮਾਇਆ ਕਿਵੇਂ ਤੇਰੇ ਕੰਧ ਤੇ ਰਹਿ ਜਾਏ